ਤਾਂ ਪੰਜਾਬੀ ਵਿਆਕਰਣ ਦੇ ਵਿੱਚ ਸਾਡੇ ਕੋਲ ਕਿਹੜਾ ਅੱਜ ਦਾ ਜਿਹੜਾ ਟੌਪਿਕ ਹੈ, ਉਹ ਹੈ ਪੜਨਾਮ। ਪੜਨਾਮ ਬਾਰੇ ਅਸੀਂ ਜਿਹੜਾ ਪੜ੍ਹਦੇ ਹਾਂ ਕਿ ਪੜਨਾਮ ਹੁੰਦਾ ਕੀ ਹੈ, ਇਸ ਦੀਆਂ ਕਿਸਮਾਂ ਕੀ ਨੇ, ਠੀਕ ਹੈ, ਓਕੇ। ਤੇ ਇਸ ਨੂੰ ਸਰਵਨਾਮ ਵੀ ਜਿਹੜਾ ਕਿਹਾ ਜਾਂਦਾ ਵਾ। ਤਾਂ ਜਿਹੜਾ ਸ਼ਬਦ ਨਾਮ ਦੀ ਥਾਂ ਵਰਤਿਆ ਜਾਵੇ, ਉਸ ਨੂੰ ਪੜਨਾਮ ਜਿਹੜਾ ਉਹ ਕਿਹਾ ਜਾਂਦਾ ਵਾ, ਠੀਕ ਹੈ। ਜਿਵੇਂ ਮੈਂ, ਅਸੀਂ, ਤੁਸੀਂ, ਉਹ, ਇਹ ਕਿਹੜੇ ਸ਼ਬਦ ਨੇ? ਤੇ ਇਹ ਪੜਨਾਮ ਸ਼ਬਦ ਨੇ, ਜਿਹੜੇ ਨਾਮ ਦੀ ਜਗ੍ਹਾ ਤੇ ਆਣ ਕੇ ਜਿਹੜਾ ਵਾ ਨਾਮ ਦੀ ਜਗ੍ਹਾ। ਜਿਵੇਂ ਮੈਂ ਕਹਾਂ ਮੇਰਾ, ਮੈਂ ਆਪਣੇ ਨਾਮ ਨਾਲ ਕਹਾਂ ਕਿ ਮੈਂ ਆਪਣਾ ਨਾਮ ਦੀ ਜਗ੍ਹਾ ਤੇ ਕੀ ਕਰ ਇਸਤੇਮਾਲ ਕਰ ਲਿਆ ਮੈਂ, ਮੇਰਾ ਕੀ ਹੈ ਇਹ, ਮੇਰਾ ਜਿਹੜਾ ਇਹ ਇਹ ਮੇਰਾ ਬੈਗ ਹੈ, ਹਨਾ? ਤੇ ਉੱਥੇ ਕੀ ਕਰ ਲਿਆ ਮੈਂ? ਆਪਣੇ ਨਾਮ ਦੀ ਜਗ੍ਹਾ ਤੇ ਮੈਂ ਲੈ ਲੈ ਲਿਆ, ਹਨਾ? ਜਾਂ ਅਸੀਂ ਅੱਜ ਸਕੂਲ ਗਏ, ਤਾਂ ਉੱਥੇ ਕੀ ਹੈ? ਅਸੀਂ ਅੱਜ ਸਕੂਲ ਗਏ। ਤਾਂ ਜਿਹੜਾ ਹੈ ਤੁਸੀਂ ਹੋ ਗਿਆ, ਉਹ ਹੋ ਗਿਆ, ਤੇ ਇਹ ਸਾਰੇ ਹੀ ਜਿਹੜੇ ਆ ਨਾਮ ਦੀ ਜਗ੍ਹਾ ਤੇ ਸ਼ਬਦ ਵਰਤੇ ਜਾਂਦੇ ਆ ਔਰ ਇਹਨਾਂ ਨੂੰ ਹੀ ਅਸੀਂ ਕੀ ਕਹਿੰਦੇ ਆ? ਪੜਨਾਮ ਕਹਿੰਦੇ ਆ। ਪੜਨਾਮ ਦੀਆਂ ਜਿਹੜੀਆਂ ਕਿਸਮਾਂ, ਤਾਂ ਪੜਨਾਮ ਜਿਹੜੀਆਂ ਪੜਨਾਮ ਦੀਆਂ ਛੇ ਕਿਸਮਾਂ ਹੁੰਦੀਆਂ ਨੇ, ਤੇ ਇਹ ਨੇ ਨਿਜਵਾਚਕ, ਅਨਿਸ਼ਚੈਵਾਚਕ, ਪੁਰਖਵਾਚਕ ਹੋ ਗਿਆ, ਸੰਬੰਧਵਾਚਕ, ਪ੍ਰਸ਼ਨਵਾਚਕ, ਜਿਹੜਾ ਨਿਸ਼ਚੈਵਾਚਕ, ਅਨਿਸ਼ਚੈਵਾਚਕ। ਤੇ ਜਿਵੇਂ ਇਹ ਕੀ ਹੋ ਗਏ, ਤੇ ਇਹ ਕਿਹੜੇ ਨੇ? ਤੇ ਇਹ ਪੜਨਾਮ ਦੀਆਂ ਕਿਸਮਾਂ ਨੇ, ਓਕੇ। ਪੜਨਾਮ ਦੀਆਂ ਕਿਸਮਾਂ ਕਿੰਨੀ ਪ੍ਰਕਾਰ ਦੇ ਨੇ? ਤੇ ਛੇ ਪ੍ਰਕਾਰ ਦੇ ਜਿਹੜੇ ਆ ਪੜਨਾਮ ਹੁੰਦੇ ਨੇ: ਪੁਰਖਵਾਚਕ, ਨਿਜਵਾਚਕ, ਨਿਸ਼ਚੈਵਾਚਕ, ਅਨਿਸ਼ਚੈਵਾਚਕ, ਸੰਬੰਧਵਾਚਕ ਤੇ ਪ੍ਰਸ਼ਨਵਾਚਕ, ਓਕੇ। ਇਸ ਦੀ ਅੱਗੇ ਜਿਹੜਾ ਇਸ ਦੇ ਕਰਦੇ ਆ ਕਿ ਪੁਰਖਵਾਚਕ ਪੜਨਾਮ ਕਿਹੜਾ ਹੁੰਦਾ ਹੈ। ਤਾਂ ਪੁਰਖਵਾਚਕ ਪੜਨਾਮ, ਜਿਹੜੇ ਸ਼ਬਦ ਅਸੀਂ ਆਪਣੇ ਜਾਂ ਦੂਜੇ ਪੁਰਖਾਂ ਦੇ ਨਾਮ ਦੀ ਥਾਂ ਤੇ ਵਰਤਦੇ ਹਾਂ, ਉਸ ਨੂੰ ਅਸੀਂ ਪੁਰਖਵਾਚਕ ਪੜਨਾਮ ਜਿਹੜਾ ਕਿਹਾ ਜਾਂਦਾ ਹੈ। ਜਿਵੇਂ ਮੈਂ ਆਪਣੇ ਵਾਸਤੇ ਵਰਤਿਆ ਤੇ ਇੱਥੇ ਆਪਣੇ ਜਾਂ ਦੂਜੇ ਪੁਰਖਾਂ ਦੇ ਨਾਮ ਦੀ ਜਗ੍ਹਾ ਤੇ ਵਰਤਿਆ ਜਾਣਾ, ਉਸ ਨੂੰ ਪੁਰਖਵਾਚਕ ਕਿਹਾ ਜਾਂਦਾ, ਠੀਕ ਹੈ। ਮੈਂ ਆਪਣੇ ਨਾਮ ਦੇ ਲਈ ਵਰਤਿਆ। ਤੁਸੀਂ ਤਾਂ ਤੁਹਾਡਾ ਨਾਮ, ਜਿਵੇਂ ਮੈਂ ਕਹਾਂ ਕਿ ਅਜੇ ਤੁਸੀਂ ਕੀ ਪੜ੍ਹ ਰਹੇ, ਤੁਸੀਂ ਕੀ ਕਰ ਰਹੇ ਹੋ, ਹਨਾ? ਤਾਂ ਮੈਂ ਉੱਥੇ ਕੀ ਤੁਸੀਂ, ਮੈਂ ਸਿੱਧਾ ਹੀ ਪੁੱਛ ਲਾਂਗੇ ਆ ਤੁਸੀਂ ਕੀ ਕਰ ਰਹੇ ਹੋ, ਹਨਾ? ਤਾਂ ਉਹ ਮਤਲਬ ਉਹ ਕੀ ਕਰ ਰਹੇ ਹਨ, ਥਰਡ ਪਰਸਨ ਆ ਜਾਂਦਾ, ਤਾਂ ਆਪਾਂ ਇਹ ਜਾਣਦੇ ਹਾਂ। ਤਾਂ ਪੁਰਖਵਾਚਕ ਪੜਨਾਮ ਤਿੰਨ ਪ੍ਰਕਾਰ ਦੇ ਜਿਹੜੇ ਆ ਉਹ ਹੁੰਦੇ ਆ। ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਤਿੰਨ ਪ੍ਰਕਾਰ ਦੇ ਜਿਹੜੇ ਆ ਪੁਰਖਵਾਚਕ ਪੜਨਾਮ ਹੁੰਦੇ। ਉੱਤਮ ਪੁਰਖ, ਇਸ ਨੂੰ ਅਸੀਂ ਪਹਿਲਾ ਪੁਰਖ ਵੀ ਕਹਿੰਦੇ ਆ, ਮੱਧਮ ਪੁਰਖ ਦੂਜਾ ਪੁਰਖ ਤੇ ਅੰਨਿਆ ਪੁਰਖ ਤੀਜਾ ਪੁਰਖ, ਓਕੇ। ਤੇ ਇਹ ਤਿੰਨ ਪੁਰਖ, ਪਹਿਲਾ ਪੁਰਖ ਕਿਹੜਾ ਹੁੰਦਾ ਹੈ ਜਾਂ ਉੱਤਮ ਪੁਰਖ ਕਿਹੜਾ ਹੈ? ਜਿਹੜਾ ਪੁਰਖ ਗੱਲ ਕਰਦਾ ਹੈ। ਜਿਵੇਂ ਮੈਂ ਇਸ ਟਾਈਮ ਕਰ ਪੜ੍ਹ ਰਹੀ ਹਾਂ ਜਾਂ ਮੈਂ ਜੋ ਕਿਸੇ ਇਹ ਦੂਸਰਾ ਪਰਸਨ ਹੈ ਤਾਂ ਮੈਂ ਉਹਦੇ ਨਾਲ ਗੱਲ ਕਰ ਰਹੀ ਹਾਂ, ਤਾਂ ਉਹਦੇ ਵਿੱਚ ਪਹਿਲਾ ਪੁਰਖ ਕਿਹੜਾ ਹੋਵੇਗਾ? ਮੈਂ ਖੁਦ ਹੋਵਾਂਗੀ, ਠੀਕ ਹੈ, ਜੋ ਜਿਹੜੀ ਮੈਂ ਗੱਲ ਕਰਾਂਗੀ। ਤਾਂ ਜਿਹੜਾ ਪੁਰਖ ਗੱਲ ਕਰਦਾ ਹੈ, ਉਸ ਨੂੰ ਉੱਤਮ ਪੁਰਖ ਜਿਹੜਾ ਜਾਂ ਪਹਿਲਾ ਪੁਰਖ ਕਿਹਾ ਜਾਂਦਾ ਹੈ।
ਜਿਵੇਂ ਮੈਂ, ਤੁਸੀਂ, ਅਸੀਂ, ਸਾਡਾ। ਕੀ ਹੈ ਕਿ ਜਿਵੇਂ ਮੈਂ ਹੋ ਗਿਆ, ਮੈਨੂੰ, ਅਸੀਂ, ਸਾਡਾ, ਇਹ ਕੀ ਹੈ? ਪਹਿਲੇ ਪੁਰਖ ਤੇ। ਓਕੇ, ਯਾਨੀ ਕਿ ਮੇਰੇ ਬਾਰੇ ਗੱਲ ਹੋ ਰਹੀ ਹੈ ਜਾਂ ਅਸੀਂ ਆਪਣੇ ਬਾਰੇ ਹੀ ਕਰ ਰਹੇ ਹਾਂ ਜਾਂ ਸਾਡਾ ਹੀ ਜਿਹੜਾ ਹੋ ਰਿਹਾ ਹੈ, ਤਾਂ ਉਹ ਜਿਹੜਾ ਹੋ ਗਿਆ। ਮੱਧਮ ਪੁਰਖ, ਤਾਂ ਜਿਸ ਪੁਰਖ ਨਾਲ ਗੱਲ ਕੀਤੀ ਜਾਵੇ, ਜਿਸ ਦੇ ਨਾਲ ਗੱਲ ਕਰਾ ਕਰ, ਕਰ ਰਹੇ ਹਾਂ ਅਸੀਂ, ਹਨਾ, ਉਸ ਨੂੰ ਮੱਧਮ ਪੁਰਖ ਜਾਂ ਦੂਜਾ ਪੁਰਖ ਜਿਹੜਾ ਉਹ ਕਿਹਾ ਜਾਂਦਾ ਹੈ। ਓਕੇ, ਜਿਵੇਂ ਤੂੰ, ਤੁਸੀਂ, ਤੇਰਾ, ਤੁਹਾਡਾ। ਓਕੇ, ਤੇ ਅੰਨ੍ਯ ਪੁਰਖ ਜਾਂ ਤੀਜਾ ਪੁਰਖ, ਜਿਹੜੇ ਪੁਰਖ ਦੇ ਬਾਰੇ ਕੀ ਹੈ ਕਿ ਜਿਹੜੇ ਪੁਰਖ ਦੇ ਬਾਰੇ ਗੱਲ ਕੀਤੀ ਜਾਵੇ, ਕੀ ਕੀਤੀ ਜਾਵੇ? ਗੱਲ ਕੀਤੀ ਜਾਵੇ, ਉਸ ਨੂੰ ਅੰਨ੍ਯ ਪੁਰਖ ਜਾਂ ਤੀਜਾ ਪੁਰਖ ਕਿਹਾ ਜਾਂਦਾ ਹੈ। ਯਾਨੀ ਕਿ ਦੋ ਪਰਸਨ ਨੇ, ਠੀਕ ਹੈ, ਇੱਕ ਮੈਂ ਹਾਂ, ਇੱਕ ਤੁਸੀਂ ਹੋ, ਹਨਾ। ਤਾਂ ਮੈਂ ਤੁਹਾਡੇ ਨਾਲ ਕੋਈ ਗੱਲ ਕਰ ਰਹੀ ਹਾਂ, ਹਨਾ, ਤੇ ਗੱਲ ਕਰ ਲਈ, ਜੋ ਮੈਂ ਗੱਲ ਕਰਾਂਗੀ, ਮੈਂ ਕੀ ਹਾਂ? ਫਸਟ, ਪਹਿਲਾ ਪੁਰਖ। ਤੁਹਾਡੇ ਨਾਲ ਮੈਂ ਗੱਲ ਕਰ ਰਹੀ ਹਾਂ ਤਾਂ ਮੈਂ ਤੁਹਾਨੂੰ ਸੰਬੋਧਨ ਕਰਕੇ ਤੁਸੀਂ, ਤੂੰ ਜਾਂ ਤੇਰਾ, ਤੁਹਾਡਾ, ਐਵੇਂ ਕਰਕੇ ਗੱਲ ਕਰਾਂਗੀ, ਤਾਂ ਉਹ ਤੁਸੀਂ ਕੀ ਹੋ ਗਏ? ਸੈਕਿੰਡ ਪੁਰਖ ਹੋ ਗਏ, ਠੀਕ ਹੈ। ਤੁਸੀਂ ਹੁਣ ਮੈਂ ਤੁਹਾਨੂੰ ਇੱਕ ਸ਼ਬਦ ਬੋਲਿਆ ਤੁਸੀਂ, ਹਨਾ, ਤਾਂ ਤੀਜਾ ਦੂਸਰਾ ਸੈਕਿੰਡ ਪੁਰਖ ਹੋ ਗਿਆ। ਹੁਣ ਮੈਂ ਕਿਸੇ ਦੇ ਬਾਰੇ ਗੱਲ ਕਰ ਰਹੀ ਹਾਂ, ਮੈਂ ਤੁਹਾਨੂੰ ਪੁੱਛਿਆ ਕਿ ਹਨਾ ਉਹ ਕੱਲ੍ਹ ਜਿਹੜੇ ਆ ਕਲਾਸ ਨਹੀਂ ਆਏ, ਤਾਂ ਮੈਂ ਤੁਹਾਨੂੰ ਪੁੱਛਿਆ ਉਹ ਕੱਲ੍ਹ ਕਲਾਸ ਨਹੀਂ ਆਏ, ਠੀਕ ਹੈ। ਤੇ ਮੈਂ ਤੀਜੇ ਪੁਰਖ ਦੇ ਬਾਰੇ ਤੁਹਾਨੂੰ ਪੁੱਛ ਰਹੀ ਹਾਂ, ਗੱਲ ਕਰ ਰਹੀ ਹਾਂ, ਮਤਲਬ ਉਹ ਉਸਦੀ ਉਪਸਥਿਤੀ ਇੱਥੇ ਨਹੀਂ ਹੈ ਪਰ ਉਸਦੇ ਬਾਰੇ ਗੱਲ ਹੋ ਰਹੀ ਹੈ, ਤਾਂ ਜਿਸ ਬਾਰੇ ਗੱਲ ਹੋ ਰਹੀ ਹੁੰਦੀ ਹੈ ਤਾਂ ਉਹ ਕੀ ਹੈ? ਤੀਜਾ ਪੁਰਖ। ਓਕੇ, ਤੇ ਇਹ ਹੋ ਗਿਆ ਤੀਜਾ ਪੁਰਖ, ਕਲੀਅਰ? ਤਾਂ ਜਿਸ ਜਿਹੜੇ ਪੁਰਖ ਬਾਰੇ ਗੱਲ ਕੀਤੀ ਜਾਵੇ ਉਸ ਨੂੰ ਅੰਨ੍ਯ ਪੁਰਖ ਜਾਂ ਤੀਜਾ ਪੁਰਖ ਕਿਹਾ ਜਾਂਦਾ, ਕਲੀਅਰ? ਤਾਂ ਨਿਜਵਾਚਕ ਦੂਸਰਾ ਸਾਡੇ ਕੋਲ ਕਿਹੜੀ ਕਿਸਮ ਆ ਜਾਂਦੀ ਹੈ ਪੜਨਾਂਵ ਦੀ? ਨਿਜਵਾਚਕ ਪੜਨਾਂਵ। ਓਕੇ, ਕਿਹੜਾ ਕਿਹੜਾ ਪੜਨਾਂਵ ਆ ਜਾਂਦਾ ਹੈ? ਨਿਜਵਾਚਕ ਪੜਨਾਂਵ। ਜਿਹੜਾ ਸ਼ਬਦ ਕਰਤਾ ਦੇ ਨਾਲ ਆ ਕੇ, ਕਰਤਾ ਜੋ ਕੰਮ ਕਰਨ ਵਾਲਾ ਹੁੰਦਾ, ਠੀਕ ਹੈ, ਜਿਸ ਦੇ ਰਾਹੀਂ ਕਿਰਿਆ ਹੋ ਰਹੀ ਹੁੰਦੀ ਹੈ, ਉਸ ਨੂੰ ਕਰਤਾ ਕਹਿੰਦੇ ਆ। ਓਕੇ, ਉਸ ਨੂੰ ਕੀ ਕਹਿੰਦੇ ਆ? ਕਰਤਾ। ਤਾਂ ਜਿਹੜਾ ਕੀ ਹੈ, ਜਿਹੜੇ ਸ਼ਬਦ ਕਰਤਾ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਵਰਤੋਂ ਥਾਂ ਦੀ ਕਰਤਾ ਦੀ ਥਾਂ ਤੇ ਜਿਹੜਾ ਵਰਤਿਆ ਜਾਂਦਾ, ਉਸ ਨੂੰ ਅਸੀਂ ਕੀ ਕਹਿੰਦੇ ਆ? ਨਿਜਵਾਚਕ ਪੜਨਾਂਵ ਕਹਿੰਦੇ ਆ। ਕਰਤਾ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਥਾਂ ਵਰਤਿਆ ਜਾਵੇ। ਓਕੇ, ਜਿਵੇਂ ਮੈਂ ਆਪ ਉਸ ਨੂੰ ਸਮਝਾਇਆ, ਕਿ ਮੈਂ ਆਪ ਜਿਹੜਾ ਉਸ ਨੂੰ ਸਮਝਾਇਆ, ਤੇ ਇੱਥੇ ਕੀ ਹੈ? ਮੈਂ ਨਹੀਂ ਆਏਗਾ, ਮੈਂ ਦੇ ਨਾਲ ਆਪ ਜਿਹੜਾ ਹੈ ਉਹ ਹੋਵੇਗਾ, ਕਿ ਮੈਂ ਆਪ ਜਿਹੜਾ ਵਾ ਆਪ ਜਿਹੜਾ ਵਾ ਉਸ ਨੂੰ ਸਮਝਾਇਆ। ਮੁੰਡੇ ਆਪਸ ਵਿੱਚ ਲੜਦੇ ਸਨ, ਤਾਂ ਮੁੰਡੇ ਕੀ ਹੈ? ਮੁੰਡੇ ਕੀ ਇਹ ਨਾਮ ਹੋ ਜਾਂਦਾ ਹੈ, ਤੇ ਆਪਸ ਵਿੱਚ ਲੜਦੇ ਹਨ, ਤੇ ਇਹਦੇ ਵਿੱਚ ਆਪਸ ਕੀ ਹੋ ਗਿਆ? ਕਰਤਾ, ਠੀਕ ਹੈ। ਕਰਤਾ ਦੇ ਨਾਲ ਆ ਕੇ ਉਸ ਵਾਕ ਵਿੱਚ ਦੇ ਕਰਤਾ ਦੀ ਥਾਂ ਵਰਤਿਆ ਜਾਂਦਾ ਵਾ। ਓਕੇ, ਠੀਕ ਹੈ। ਨੈਕਸਟ ਕੀ ਹੈ? ਅਸੀਂ ਆਪ ਆਪਣੇ ਹੱਥੀਂ ਕੰਮ ਕੀਤਾ, ਤਾਂ ਅਸੀਂ ਕੀ ਹੈ? ਆਪਣੇ ਆਪ, ਅਸੀਂ ਆਪ ਸੌਰੀ ਅਸੀਂ ਆਪ ਆਪਣੇ ਹੱਥੀਂ ਕੰਮ ਕੀਤਾ। ਓਕੇ, ਤੇ ਇੱਥੇ ਆਪ ਜਿਹੜਾ ਹੈ ਉਹ ਕੀ ਹੈ? ਨਿਜਵਾਚਕ ਪੜਨਾਂਵ। ਇਹਨਾਂ ਵਾਕਾਂ ਵਿੱਚ ਮੈਂ, ਆਪਸ, ਆਪ ਨਿਜਵਾਚਕ ਪੜਨਾਂਵ ਹਨ। ਓਕੇ, ਠੀਕ ਹੈ। ਨੈਕਸਟ ਕੀ ਹੈ? ਨਿਸ਼ਚੈਵਾਚਕ ਪੜਨਾਂਵ। ਤਾਂ ਨਿਸ਼ਚੈਵਾਚਕ ਪੜਨਾਂਵ ਕਿਹੜਾ ਹੁੰਦਾ ਹੈ? ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ, ਕੀ ਆ ਕਿ ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਦਿਸਦੀ ਚੀਜ਼ ਵੱਲ ਇਸ਼ਾਰਾ ਕਰਕੇ ਕੀ ਕਰਦੇ ਨੇ, ਕਿ ਜਿਹੜੇ ਨਾਮ ਕਿਸੇ ਦੂਰ ਜਾਂ ਨੇੜੇ ਦੀ ਦਿਸਦੀ ਚੀਜ਼ ਵੱਲ ਇਸ਼ਾਰਾ ਕਰਕੇ ਉਸਦੇ ਨਾਮ ਦੀ ਥਾਂ ਤੇ ਵਰਤੇ ਜਾਣ, ਉਸ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕਿ ਦੇਖੋ, ਉਹ ਕੁਝ ਬਣ ਰਿਹਾ ਹੈ। ਆਪਾਂ ਕੋਈ ਤੁਰੇ ਜਾ ਰਹੇ ਹਾਂ ਤੇ ਕੋਈ ਘਰ ਬਣ ਰਿਹਾ ਜਾਂ ਕੁਝ ਬਣ ਰਿਹਾ ਹੈ, ਤਾਂ ਆਪਾਂ ਕਹਾਂਗੇ ਉਹ ਕੁਝ ਬਣ ਰਿਹਾ ਹੈ। ਠੀਕ ਹੈ ਨਾ? ਆਪਾਂ ਕੀ ਕਿਹਾ? ਉਹ ਨਿਸ਼ਚੈ ਕੀਤਾ ਕਿ ਉਹ ਕੁਝ ਕੀ ਹੈ, ਬਣ ਰਿਹਾ ਹੈ। ਨੈਕਸਟ ਕੀ ਹੈ? ਇਹ ਬੜਾ ਹਾਜ਼ਰ ਜਵਾਬ ਹੈ। ਤਾਂ ਇਹ ਬੜਾ ਹਾਜ਼ਰ ਜਵਾਬ ਹੈ। ਐਵੇਂ ਗੱਲ ਕੀਤੀ ਕਿ ਜੋ ਸਾਹਮਣੇ ਆਪਣੇ ਹੋਗਾ, ਗੱਲ ਹੋ ਰਹੀ ਹੈ, ਤਾਂ ਆਪਾਂ ਕਹਾਂਗੇ ਕਿ ਇਹ ਬੜਾ ਹਾਜ਼ਰ ਜਵਾਬ ਹੈ। ਓਕੇ, ਤਾਂ ਇਹ ਕੀ ਹੈ? ਇਹ, ਉਹ, ਇਹ ਕੀ ਹੋ ਗਏ? ਨਿਸ਼ਚੈਵਾਚਕ ਪੜਨਾਂਵ ਹੋ ਗਏ। ਨੈਕਸਟ ਜਿਹੜਾ ਸਾਡੇ ਕੋਲ ਆ ਜਾਂਦੇ ਆ ਨਿਸ਼ਚੈਵਾਚਕ ਪੜਨਾਂਵ। ਚੌਥੀ ਕਿਸਮ ਹੈ ਪੜਨਾਂਵ ਦੀ। ਜਿਹੜੇ ਪੜਨਾਂਵ ਸ਼ਬਦਾਂ ਤੋਂ ਕੀ ਹੈ ਕਿ ਜਿਹੜੇ ਪੜਨਾਂਵ ਕੀ ਹੈ, ਸ਼ਬਦਾਂ ਤੋਂ ਕਿਸੇ ਵਿਅਕਤੀ, ਸਥਾਨ, ਵਸਤੂ ਆਦਿ ਦਾ ਕੀ ਕਰਵਾਉਂਦੇ ਨੇ, ਆਦਿ ਦਾ ਸਪਸ਼ਟ ਜਾਂ ਫਿਰ ਨਿਸ਼ਚੈ ਪੂਰਵਕ ਗਿਆਨ ਨਾ ਹੋਵੇ। ਪਹਿਲੇ ਵਿੱਚ ਕੀ ਹੈ? ਨਿਸ਼ਚੈ ਪੂਰਵਕ ਗਿਆਨ ਹੋ ਰਿਹਾ, ਪਰ ਇਹਦੇ ਵਿੱਚ ਨਿਸ਼ਚੈ ਪੂਰਵਕ ਗਿਆਨ ਨਹੀਂ ਹੋਵੇਗਾ, ਸਪਸ਼ਟ ਰੂਪ ਦੇ ਵਿੱਚ ਗਿਆਨ ਨਹੀਂ ਹੋਵੇਗਾ, ਨਾ ਹੋਵੇ, ਉਸ ਨੂੰ ਅਸੀਂ ਅਨਿਸ਼ਚੈਵਾਕ ਅਨਿਸ਼ਚੈਵਾਚਕ ਪੜਨਾਂਵ ਜਿਹੜਾ ਵਾ ਕਹਿੰਦੇ ਹਾਂ ਜਾਂ ਕਿਹਾ ਜਾਂਦਾ ਹੈ। ਕੋਈ ਗੀਤ ਗਾ ਰਿਹਾ ਹੈ ਤਾਂ ਆਪਾਂ ਨੂੰ ਆਵਾਜ਼ ਆ ਰਹੀ ਹੈ, ਤਾਂ ਆਪਾਂ ਕਹਿ ਰਹੇ ਕੋਈ ਗੀਤ ਗਾ ਰਿਹਾ ਹੈ। ਸਾਨੂੰ ਨਹੀਂ ਪਤਾ ਕੌਣ ਗਾ ਰਿਹਾ ਹੈ, ਪਰ ਅਸੀਂ ਇਹ ਕਹਿ ਸਕਦੇ ਕਿ ਕੋਈ ਗੀਤ ਗਾ ਰਿਹਾ। ਆਪਾਂ ਇਹ ਨਹੀਂ ਕਹਿ ਸਕਦੇ ਉਹ ਗੀਤ ਗਾ ਰਿਹਾ। ਉਹ ਕੀ ਹੋ ਜਾਏਗਾ? ਨਿਸ਼ਚੈਵਾਚਕ ਹੈ। ਇਹ ਜਿਹੜਾ ਹੈ ਇਹ ਵੀ ਨਿਸ਼ਚੈਵਾਚਕ, ਇਹ ਗੀਤ ਗਾ ਰਿਹਾ ਹੈ। ਕੋਈ ਗੀਤ ਗਾ ਰਿਹਾ ਹੈ, ਪਤਾ ਨਹੀਂ ਕੌਣ ਗਾ ਰਿਹਾ ਹੈ, ਤੇ ਨਿਸ਼ਚਾ ਨਹੀਂ ਹੈ, ਅਨਿਸ਼ਚੈਵਾਚਕ ਹੈ। ਇੱਥੇ ਕਈ ਆਉਂਦੇ ਹਨ ਤੇ ਇੱਥੇ ਕਈ ਆਉਂਦੇ ਆ, ਤਾਂ ਸਾਨੂੰ ਨਹੀਂ ਪਤਾ ਕੌਣ ਕੌਣ ਆਉਂਦਾ, ਕੌਣ ਕੌਣ ਜਾਂਦਾ। ਤੇ ਇੱਥੇ ਕਈ ਆਉਂਦੇ ਹਨ ਤੇ ਇਸ ਦਾ ਵੀ ਕੋਈ ਨਿਸ਼ਚਾ ਨਹੀਂ ਹੈ, ਤੇ ਇਸ ਨੂੰ ਵੀ ਅਸੀਂ ਕੀ ਕਹਿ ਦਾਂਗੇ? ਅਨਿਸ਼ਚੈਵਾਚਕ ਪੜਨਾਂਵ। ਇਹਨਾਂ ਵਾਕਾਂ ਦੇ ਵਿੱਚ ਜਿਵੇਂ ਕੋਈ ਤੇ ਤੇ ਕਈ, ਹਨਾ, ਇਹ ਆ ਕੀ ਆ? ਅਨਿਸ਼ਚੈਵਾਚਕ ਵਾਕ ਜਾਂ ਪੜਨਾਂਵ ਹਨ। ਓਕੇ, ਸੌਰੀ, ਪੜਨਾਂਵ ਹਨ। ਅੱਗੇ ਨੈਕਸਟ ਕਿਹੜਾ ਹੈ? ਸੰਬੰਧਵਾਚਕ ਪੜਨਾਂਵ। ਠੀਕ ਹੈ, ਸੰਬੰਧਵਾਚਕ ਪੜਨਾਂਵ। ਤਾਂ ਜਿਹੜਾ ਸ਼ਬਦ ਕੀ ਹੈ, ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ ਤੇ ਯੋਜਕਾਂ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ, ਉਸ ਨੂੰ ਸੰਬੰਧਵਾਚਕ ਪੜਨਾਂਵ ਜਿਹੜਾ ਉਹ ਕਿਹਾ ਜਾਂਦਾ ਹੈ। ਜਿਵੇਂ ਜੋ ਲੋਕ ਆਪਸ ਵਿੱਚ ਪਿਆਰ ਕਰਦੇ ਹਨ, ਉਹ ਸੁਖੀ ਵਸਦੇ ਹਨ। ਉਹ ਸੁਖੀ ਉਹ ਸੁਖੀ ਸੌਰੀ, ਦੁਬਾਰਾ ਕਰਦੇ ਆ। ਉਹ ਲੋਕ ਜੋ ਆਪਸ ਵਿੱਚ ਪਿਆਰ ਕਰਦੇ ਹਨ ਸੁਖੀ ਵਸਦੇ ਹਨ। ਤੇ ਇੱਥੇ ਦੇਖੋ, ਦੋ ਵਾਕਾਂ ਨੂੰ ਆਪਸ ਵਿੱਚ ਕਿਸਨੇ ਜੋੜਿਆ? ਜੋ ਨੇ, ਕਿ ਲੋਕ ਆਪਸ ਵਿੱਚ ਪਿਆਰ ਕਰਦੇ ਹਨ ਤੇ ਸੁਖੀ ਵਸਦੇ ਹਨ। ਇਹ ਦੋ ਵਾਕ ਨੇ ਤੇ ਇਹਨਾਂ ਨੂੰ ਜੋ ਲੋਕ ਜੋ ਆਪਸ ਵਿੱਚ ਪਿਆਰ ਕਰਦੇ ਹਨ ਸੁਖੀ ਵਸਦੇ ਹਨ, ਇੱਕ ਹੀ ਵਾਕ ਖਤਮ, ਠੀਕ ਹੈ ਨਾ? ਇੱਕ ਹੀ ਵਾਕ ਵਿੱਚ ਦੋਨੋਂ ਗੱਲਾਂ ਨੂੰ ਕਹਿ ਦਿੱਤਾ ਗਿਆ, ਯਾਨੀ ਕਿ ਦੋ ਵਾਕਾਂ ਨੂੰ ਜੋੜ ਕੇ ਜਿਹੜਾ ਇਹ ਵਾਕ ਜਿਹੜਾ ਬਣਾਇਆ ਗਿਆ। ਓਕੇ, ਨੈਕਸਟ ਕੀ ਹੈ? ਸ਼ਰਾਬੀ, ਉਹ ਸ਼ਰਾਬੀ ਜਿਸਨੇ ਗੋਲੀਆਂ ਚਲਾਈਆਂ ਸਨ ਫੜਿਆ ਗਿਆ। ਠੀਕ ਹੈ, ਤਾਂ ਦੋ ਵਾਕ ਹੈ ਤੇ ਦੋਨਾਂ ਨੂੰ ਜੋੜ ਕੇ ਕਿਸਨੇ ਜੋੜਿਆ? ਜਿਸਨੇ। ਜੋ ਤੇ ਜਿਸਨੇ ਸ਼ਬਦ ਸੰਬੰਧਵਾਚਕ ਪੜਨਾਂਵ ਜਿਹੜੇ ਆ ਉਹ ਹੈ। ਓਕੇ, ਨੈਕਸਟ ਨੈਕਸਟ ਜਿਹੜਾ ਹੈ ਛੇਵਾਂ ਪ੍ਰਕਾਰ ਹੈ ਕਿਸ ਦਾ? ਪੜਨਾਂਵ ਦਾ। ਠੀਕ ਹੈ, ਜਿਹੜਾ ਸ਼ਬਦ ਨਾਮ ਦੀ ਥਾਂ ਵਰਤਿਆ ਜਾਵੇ, ਕੀ ਹੈ? ਜਿਹੜਾ ਸ਼ਬਦ ਕੀ ਹੈ ਨਾਮ ਦੀ ਥਾਂ ਵਰਤਿਆ ਜਾਵੇ ਪਰ ਨਾਲ ਹੀ ਉਸ ਵੱਲੋਂ ਕੋਈ ਪੁੱਛਗਿੱਛ ਕੀਤੀ ਜਾਵੇ, ਤੇ ਨਾਲ ਹੀ ਕੀ ਹੈ ਉਸ ਵੱਲੋਂ ਕੀ ਹੈ ਪੁੱਛ ਕੀਤੀ ਗੁੱਛ ਜਿਹੜੀ ਆ ਕੀਤੀ ਜਾਵੇ, ਕਿ ਨਾਮ ਦੀ ਥਾਂ ਵਰਤਿਆ ਜਾਵੇ, ਦੂਸਰਾ ਉਸ ਦੀ ਜਿਹੜੀ ਆ ਪੁੱਛਗਿੱਛ ਕੀਤੀ ਜਾਵੇ, ਉਸ ਨੂੰ ਅਸੀਂ ਕੀ ਕਹਿ ਦਿੰਦੇ ਆ? ਪ੍ਰਸ਼ਨਵਾਚਕ ਪੜਨਾਂਵ। ਠੀਕ ਹੈ, ਜਿਵੇਂ ਕੌਣ ਸੌ ਰਿਹਾ ਹੈ, ਤਾਂ ਕੌਣ ਸੌ ਰਿਹਾ ਹੈ, ਤੇ ਇਹਦੇ ਵਿੱਚ ਪ੍ਰਸ਼ਨ ਵੀ ਪੁੱਛਿਆ ਗਿਆ ਔਰ ਨਾਮ ਦੀ ਜਗ੍ਹਾ ਤੇ ਵੀ ਆ ਗਿਆ, ਔਰ ਇਹ ਕੀ ਹੋ ਗਿਆ? ਪ੍ਰਸ਼ਨਵਾਚਕ ਪੜਨਾਂਵ। ਨੈਕਸਟ ਕੀ ਹੈ? ਗਲਾਸ ਕਿਸਨੇ ਤੋੜਿਆ? ਤਾਂ ਗਲਾਸ ਤਾਂ ਤੋੜਿਆ, ਕਿਸਨੇ ਤੋੜਿਆ ਸਵਾਲ ਵੀ ਪੁੱਛਿਆ ਗਿਆ ਹੈ, ਹਨਾ? ਤਾਂ ਇਹਦੇ ਵਿੱਚ ਕੀ ਹੈ? ਤਾਂ ਇਹ ਵੀ ਕੀ ਹੈ? ਪ੍ਰਸ਼ਨਵਾਚਕ ਪੜਨਾਂਵ। ਕਿਹੜਾ ਸ਼ੋਰ ਪਾ ਰਿਹਾ ਹੈ, ਤੇ ਕਿਹੜਾ ਸ਼ੋਰ ਪਾ ਰਿਹਾ ਹੈ ਪੁੱਛਿਆ ਗਿਆ, ਤਾਂ ਕੌਣ, ਕਿਸਨੇ, ਕਿਹੜਾ ਪ੍ਰਸ਼ਨ ਕੀ ਨੇ? ਸ਼ਬਦਵਾਚ ਸ਼ਬਦ ਪ੍ਰਸ਼ਨਵਾਚਕ ਜਿਹੜੇ ਆ ਪੜਨਾਂਵ ਨੇ। ਓਕੇ, ਨੈਕਸਟ ਕੀ ਹੈ ਇਸ ਦਾ ਅਭਿਆਸ? ਸੌਰੀ, ਓਕੇ, ਪੜਨਾਂਵ ਕਿਸ ਨੂੰ ਕਹਿੰਦੇ ਆ? ਜੋ ਨਾਮ ਦੀ ਜਗ੍ਹਾ ਤੇ ਵਰਤੇ। ਪੜਨਾਂਵ ਦੀਆਂ ਕਿਸਮਾਂ ਕਿਹੜੀਆਂ ਕਿਹੜੀਆਂ? ਤੇ ਛੇ ਕਿਸਮਾਂ ਨੇ। ਪੁਰਖਵਾਚਕ ਪੜਨਾਂਵ ਕਿੰਨੇ ਪ੍ਰਕਾਰ ਦੇ ਹੁੰਦੇ ਆ? ਤਾਂ ਤਿੰਨ ਪ੍ਰਕਾਰ ਦੇ, ਹਨਾ? ਆ ਜਿਹੜੇ ਆ ਪਹਿਲਾ ਪੁਰਖ, ਦੂਜਾ ਪੁਰਖ ਤੇ ਤੀਜਾ ਪੁਰਖ। ਸੰਬੰਧਵਾਚਕ ਪੜਨਾਂਵ ਦੀਆਂ ਕੋਈ ਦੋ ਉਦਾਹਰਨਾਂ ਦਿਓ। ਤਾਂ ਹੁਣ ਜਿਹੜਾ ਜੋ ਹੋ ਗਿਆ, ਸੋ ਹੋ ਗਿਆ, ਹਨਾ, ਜਿਸਨੇ ਹੋ ਗਿਆ ਸੀਗਾ। ਓਕੇ, ਤਾਂ ਉਹ ਕੀ ਹੋ ਗਏ? ਸੰਬੰਧਵਾਚਕ ਪੜਨਾਂਵ। ਉਸ ਤੋਂ ਅੱਗੇ ਅੱਗੇ ਕੀ ਲਿਖਿਆ ਗਿਆ ਕਿ ਹੇਠ ਲਿਖੇ ਪੜਨਾਵਾਂ ਦੇ ਸਾਹਮਣੇ ਉਹਨਾਂ ਦੀਆਂ ਕਿਸਮਾਂ ਲਿਖੋ। ਜਿਵੇਂ ਮੈਂ, ਅਸੀਂ ਪੁਰਖਵਾਚਕ, ਠੀਕ ਹੈ। ਕਿਸਨੇ, ਕਿਹੜਾ ਪ੍ਰਸ਼ਨਵਾਚਕ। ਉਹ, ਇਹ ਕਿਹੜਾ? ਨਿਸ਼ਚੈ ਕਿ ਅਨਿਸ਼ਚੈ? ਨਹੀਂ, ਅਨਿਸ਼ਚੈ ਨਹੀਂ, ਨਿਸ਼ਚੈ। ਠੀਕ ਹੈ, ਇਹ, ਉਹ, ਓਕੇ, ਨਿਸ਼ਚੈਵਾਚਕ ਹੋ ਗਿਆ। ਕੌਣ, ਕਿਹੜਾ ਪ੍ਰਸ਼ਨਵਾਚਕ ਹੈ ਨਾ। ਆਪ, ਆਪਸ ਨਿਜਵਾਚਕ। ਜੋ, ਸੋ ਸੰਬੰਧਵਾਚਕ। ਜਿਹੜੇ ਜਿਹੜੇ ਨਿਸ਼ਚੈਵਾਚਕ, ਨਿਸ਼ਚੈਵਾਚਕ ਹੈ ਪੁਰਖਵਾਚਕ? ਨੈਕਸਟ, ਕਈ, ਬਹੁਤ ਸਾਰੇ, ਅਨਿਸ਼ਚੈ, ਅ ਆਹ ਨਿਸ਼ਚੈ, ਅਨਿਸ਼ਚੈ, ਨਿਸ਼ਚੈ। ਓਕੇ, ਨੈਕਸਟ, ਇਹ ਵੀ ਕੁਝ ਉਦਾਹਰਨਾਂ ਨੇ ਜੋ ਤੁਸੀਂ ਕਰਨੀਆਂ, ਮਿਰਚ, ਫੁੱਲ, ਦਿੱਲੀ, ਆਪ। ਓਕੇ, ਠੀਕ ਹੈ। ਤਾਂ ਜਿਹੜੇ ਪੁਰਖ ਨਾਲ ਗੱਲ ਕੀਤੀ ਜਾਵੇ ਉਸ ਨੂੰ ਕੀ ਕਹਿੰਦੇ ਆ? ਦੂਜਾ ਪੁਰਖ। ਜਿਸ ਪੁਰਖ ਬਾਰੇ ਗੱਲ ਕੀਤੀ ਜਾਵੇ ਉਹ ਤੀਜਾ ਪੁਰਖ। ਨਾਮ ਦੀ ਥਾਂ ਵਰਤੇ ਜਾਣ ਵਾਲੇ ਸ਼ਬਦ ਪੜਨਾਂਵ ਕਹਾਉਂਦੇ ਹਨ। ਜਿਹੜੇ ਸ਼ਬਦ ਯੋਜਕਾਂ ਵਾਂਗ ਦੋ ਵਾਕਾਂ ਨੂੰ ਜੋੜਨ ਉਸ ਨੂੰ ਡੈਸ਼ ਪੜਨਾਂਵ ਹੁੰਦੇ ਹਨ। ਤਾਂ ਕਿਹੜੇ? ਸੰਬੰਧਵਾਚਕ ਪੜਨਾਂਵ। ਓਕੇ, ਤਾਂ ਇਹ ਸੀਗਾ ਅੱਜ ਦਾ ਟੌਪਿਕ ਸਾਡਾ ਕਿਹੜਾ? ਪੜਨਾਂਵ। ਓਕੇ, ਤੇ ਇਹ ਕੀ ਹੈ? ਪੜਨਾਂਵ। ਓਕੇ।